ਜੀ ਸਰਦਾਰ ਜੀ ਦੇ ਰਹੇ ਨੇ ਤੇਲ ਲੰਟਰ ਨੂੰ, ਲੰਟਰ ਨੂੰ ਤੇਲ ਦਿੱਤਾ ਜਾ ਰਿਹਾ ਹੈ ਸਾਡੇ ਠੇਕੇਦਾਰ ਸਾਹਿਬ।
ਲਿਆਂਦਾ ਹੈ ਕੱਲ ਬਾਬਾ ਜੀ, ਉਹ ਲੈ ਗਏ ਦਮੂਸਾ ਨੂੰ, ਦਮੂਸਾ ਲੈ ਗਏ ਮੁੰਡੇ, ਉਹ ਚਾਹੀਦਾ ਸੀ ਉਹਨਾਂ ਨੂੰ, ਫਿਰ ਉਹ ਮੈਨੂੰ ਤਾਂ ਹੀ ਆਖਦੇ
ਸਾਡੇ ਇੰਜੀਨੀਅਰ ਸਾਹਿਬ ਇਹ ਪਹਿਲਾਂ ਇੰਸਪੈਕਸ਼ਨ ਕਰਨਗੇ ਸਾਰੀ ਕਿ ਲੰਟਰ ਕੀ ਪਾਇਆ ਹੈ, ਕੀ ਨਹੀਂ ਪਾਇਆ, ਫਿਰ ਇਹ ਮੀਨ ਮੇਖ ਵਿੱਚੋਂ ਕੱਢ ਕੇ ਆਪਣੇ ਵਿਚਾਰ ਪੇਸ਼ ਕੀਤੇ ਜਾਣਗੇ ਇਹਨਾਂ ਦੇ,
ਫੇਰ ਫਾਈਨਲ ਰਿਪੋਰਟ ਦਿੱਤੀ ਜਾਏਗੀ।
ਫਿਰ ਫਾਈਨਲ ਰਿਪੋਰਟ ਦਿੱਤੀ ਜਾਏਗੀ। ਇਹ ਇੰਜੀਨੀਅਰ ਸਾਹਿਬ ਸਪੈਸ਼ਲ ਮੰਗਾਏ ਨੇ ਅਸੀਂ। ਵੈਸੇ ਇਹਨਾਂ ਦਾ ਟਾਈਮ ਬੜਾ ਕੀਮਤੀ ਹੈ, ਪਰ ਆਪਣੇ ਕੀਮਤੀ ਟਾਈਮ 'ਚੋਂ ਟਾਈਮ ਕੱਢ ਕੇ ਇਹ ਹਾਂ ਸਮਾਂ ਕੱਢ ਕੇ ਤੇ ਆਏ ਨੇ।
ਬਹੁਤ ਜੀ ਬਹੁਤ ਬੜਾ ਮੁਸ਼ਕਲ ਸਮਾਂ ਕੱਢਿਆ ਗਿਆ।
ਹਾਂਜੀ, ਇਹ ਆ ਗਏ ਜੀ ਲੰਟਰ ਬੰਨਣ ਵਾਲੇ, ਜਿਨ੍ਹਾਂ ਨੇ ਲੰਟਰ ਬੰਨਣਾ।
ਕਮਰਾ ਕਰਾ ਲਿਆ ਸਹੀ?
ਠੇਕੇਦਾਰ ਸਾਹਿਬ, ਹਲੋ ਜੀ, ਇਹ 'ਚ ਬੋਲੋ ਕੁਛ।
ਹੈਲੋ, ਸਤਿ ਸ਼੍ਰੀ ਅਕਾਲ ਬਾਊ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਇਹ ਲੈਂਟਰ ਦਾ ਸਾਰਾ ਤੁਹਾਨੂੰ ਵੀ ਜੀ, ਇਹ ਸਾਰਾ ਲੈਂਟਰ ਦਾ ਕੰਮ ਸਾਰਾ ਜਿਹੜਾ ਬੀੜਾ ਇਹਨਾਂ ਨੇ ਚੁੱਕਿਆ ਹੈ ਤੇ ਵਧੀਆ ਤਰੀਕੇ ਦਾ ਕੰਮ ਕਰਦੇ ਪਏ ਨੇ।
ਮੁਬਾਰਕਾਂ ਮੁਬਾਰਕਾਂ ਹੋਣ ਜੀ ਤੁਹਾਨੂੰ। ਨਹੀਂ ਨਹੀਂ,
ਤੇ ਇਹਨਾਂ ਦਾ ਨੰਬਰ ਮੈਂ ਵਿੱਚ ਦੇ ਦਾਂਗਾ, ਜੇ ਕਿਸੇ ਨੂੰ ਲੋੜ ਹੋਵੇ ਵੀਰ ਭਰਾ ਨੂੰ ਤੇ ਇਹਨਾਂ ਨਾਲ ਕੰਟੈਕਟ ਵੀ ਕਰ ਸਕਦਾ। ਸਰਦਾਰ ਜੀ, ਨੰਬਰ ਦੇ ਦਈਏ ਤੁਹਾਡਾ ਵਿੱਚ ਜੀ?
ਹਾਂ, ਦੇ ਦਿਓ ਦੇ ਦਿਓ ਜੀ, ਦੇ ਦਿਓ, ਤੁਹਾਡੇ ਨਾਲ ਹੀ ਆ ਮਹਾਰਾਜ।
ਚਲੋ ਠੀਕ ਹੈ ਜੀ। ਹਾਂਜੀ, ਤੇ ਇਹ ਲੈਂਟਰ ਦਾ ਸਾਰਾ ਕੰਮ ਇਹਨਾਂ ਨੇ ਕੀਤਾ ਹੈ, ਸਾਰਾ ਬੰਨਣ ਸਭ ਕੁਝ ਕਰਨ 'ਚ। ਤੇ ਕਿੰਨਾ ਚਿਰ ਹੋ ਗਿਆ ਸਰਦਾਰ ਜੀ ਕੰਮ ਕਰਦੇ ਆਪਾਂ ਨੂੰ?
ਮੈਂ ਜੀ ਚੁਰਾਸੀ ਦਾ ਕੰਮ ਕਰਦਾ ਜੀ, ਚੁਰਾਸੀ ਚੋਂ ਮੈਂ ਕੰਮ 'ਤੇ ਪੈ ਗਿਆ ਇਸ 'ਚ।
ਚੁਰਾਸੀ ਦਾ। ਠੀਕ ਹੈ ਜੀ, ਤੇ ਕਾਫੀ ਟਾਈਮ ਹੋ ਗਿਆ ਤੁਹਾਨੂੰ, ਤੁਹਾਨੂੰ ਪੂਰਾ ਐਕਸਪੀਰੀਅੰਸ ਹੈ।
ਹਾਂਜੀ, ਅਤੇ ਹਾਂ ਹਾਂ, ਵਾਹਿਗੁਰੂ ਦੀ ਕਿਰਪਾ ਜੀ।
ਇੱਕ ਘਰ ਇਹਨਾਂ ਨੇ ਹੋਰ ਵੀ ਬਣਾਇਆ ਜਿਹੜਾ ਇੱਥੇ ਸਾਹਮਣੇ ਹੀ ਹੈ। ਇਹ ਉਹ ਜੀ ਸਾਹਮਣੇ ਇਹ ਜਿਹੜਾ ਚਿੱਟਾ ਘਰ, ਇਹ ਜਿਹੜਾ ਚਿੱਟਾ ਘਰ ਨਜ਼ਰ ਆ ਰਿਹਾ ਇਹ ਇਹ ਇਹਨਾਂ ਦਾ ਬਣਾਇਆ ਹੋਇਆ ਹੈ ਤੇ ਹੁਣ ਇੱਕ ਨਵਾਂ ਵੀ ਬਣਾਉਣਗੇ।
ਹਾਂਜੀ,
ਤੇ ਬਾਕੀ ਸਰਦਾਰ ਜੀ ਕੋਲ ਵਧੀਆ ਟੀਮ ਹੈਗੀ ਹੈ।
ਮੈਂ ਬਹੁਤ ਵਧੀਆ ਬਹੁਤ ਕੰਮ ਕੀਤੇ ਜੀ। ਗਿਆਨੀ ਚੀਜ਼ ਸਟਾਰ ਭੰਡਾਰੀ ਪੁਲ ਵਾਲੇ ਜਿਹੜਾ ਚਾਹ ਵਾਲਾ, ਇਹ ਵੀ ਮੈਂ ਸਾਰਾ ਹੋਟਲ ਸਾਰਾ ਮੈਂ ਕੀਤਾ।
ਅੱਛਾ, ਇਹ ਵੀ ਇਹ ਵੀ ਤੁਸੀਂ ਬਣਾਇਆ ਜੀ?
ਹਾਂਜੀ, ਇਹ ਵੀ ਕੀਤਾ ਆ।
ਠੀਕ ਹੈ ਜੀ, ਟੀਮ ਇਹਨਾਂ ਕੋਲ ਵਧੀਆ ਹੈ ਸਾਰੀ।
ਹਾਂਜੀ,
ਤੇ ਇਹਨਾਂ ਕੋਲ ਮੈਂ ਤੁਹਾਨੂੰ ਦੂਜੇ ਬੰਦਿਆਂ ਨਾਲ ਵੀ ਮਿਲਾਉਣਾ ਵਾ।
ਠੀਕ ਹੈ, thank you.
ਇਹ ਜੀ ਇਹਨਾਂ ਦੇ ਟੀਮ ਦੇ ਦੂਸਰੇ ਬੰਦੇ ਹੈਗੇ ਨੇ ਜਿਹੜੇ ਲੱਗੇ ਹੋਏ ਨੇ, ਇਹ ਦੇਖੋ ਲੰਟਰ ਤੇ ਕਰਨ ਵਾਸਤੇ। ਇਹ ਜੀ ਇਹਨਾਂ ਦੀ ਟੀਮ ਦੇ ਇੱਕ ਹੋਰ ਹੋਣਹਾਰ ਖਿਡਾਰੀ ਜੈਮਲ ਸਿੰਘ ਜੀ। ਇਹ ਜੀ ਸਾਡੇ ਜੈਮਲ ਸਿੰਘ ਜੀ। ਤੇ ਤੁਹਾਨੂੰ ਜੈਮਲ ਸਿੰਘ ਜੀ ਕਿੰਨਾ ਚਿਰ ਹੋ ਗਿਆ ਕੰਮ ਕਰਦਿਆਂ ਨੂੰ?
ਹਾਂਜੀ। ਹਾਂਜੀ, ਮੈਨੂੰ ਦਸ ਕੁ ਸਾਲ ਹੋ ਗਏ ਜੀ।
ਦਸ ਸਾਲ ਤੋਂ ਹੋ ਗਿਆ ਤੁਸੀਂ ਸਰਦਾਰ ਬਲਦੇਵ ਸਿੰਘ ਹੋਣਾ ਦੇ ਨਾਲ ਜੁੜੇ ਹੋਏ ਜੇ, ਤੇ ਬੜੀ ਵਧੀਆ ਟੀਮ ਹੈ ਇਹਨਾਂ ਦੀ ਸਾਰੀ।
ਹਾਂਜੀ। ਹਾਂਜੀ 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 ਇਹਨਾਂ ਦੇ ਨਾਲ ਹੀ ਹੈ ਜੀ। ਹਾਂਜੀ।
ਬਾਕੀ ਵੀ ਟੀਮ ਨਾਲ ਤੁਹਾਨੂੰ ਮਿਲਾਉਣਾ। ਤੇ ਦਸ ਸਾਲ ਤੋਂ ਐਕਸਪੀਰੀਅੰਸ ਲੈਣ ਬੰਦੇ ਨੇ, ਤੇ ਜਿਸ ਤਰ੍ਹਾਂ ਦਾ ਵੀ ਕਿਸੇ ਨੇ ਕੰਮ ਕਰਾਉਣਾ ਹੋਵੇ ਹਰ ਤਰ੍ਹਾਂ ਦਾ ਇਹ ਕੰਮ ਕਰ ਦਿੰਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ।
ਤੇ ਇਹ ਜੈਮਲ ਸਿੰਘ ਹੋਣਾ ਨੇ ਪੌੜੀ ਬਣਾਈ ਜੇ, ਦੇਖੋ ਫਸਟ ਕਲਾਸ ਪੌੜੀ ਬਣੀ ਜੇ, ਬਹੁਤ ਸ਼ਾਨਦਾਰ ਪੌੜੀ ਬਣਾਈ ਏ। ਤੇ ਹੁਣ ਤੁਹਾਨੂੰ ਇਹਨਾਂ ਦੇ ਦੂਜੇ ਟੀਮ ਮੈਂਬਰ ਨਾਲ ਮਿਲਾਉਂਦੇ ਆ। ਠੀਕ ਆ ਜੈਮਲ ਸਿੰਘ ਜੀ, ਤੁਹਾਡੇ ਨਾਲ ਬਾਅਦ 'ਚ ਫੇਰ ਗੱਲਬਾਤ ਕਰਦੇ ਆ।
ਠੀਕ, ਹਾਂਜੀ, ਠੀਕ ਹੈ ਜੀ।
ਜੀ ਇਹ ਜੀ ਇਹਨਾਂ ਦੇ ਸੁੱਖ ਸਾਹਿਬ। ਸੁੱਖ ਸਾਹਿਬ, ਤੁਹਾਨੂੰ ਟਾਈਮ ਕੰਮ ਕਰਦਿਆਂ ਨੂੰ ਕਿੰਨਾ ਚਿਰ ਹੋ ਗਿਆ ਹੈ?
ਉਹ ਬਥੇਰਾ ਚਿਰ ਹੋ ਚੱਲਿਆ ਜੀ ਮੈਨੂੰ ਤੇ, ਮੈਂ ਪੈਂਤੀ ਸਾਲ ਹੋ ਚੱਲਿਆ ਜੀ ਕੰਮ।
ਵੀਹ ਵੀਹ ਪੰਜੀ ਸਾਲ ਹੋ ਗਏ ਆ, ਪੈਂਤੀ ਸਾਲ ਹੋ ਗਏ ਜੀ। ਸਾਰੇ ਇਹਨਾਂ ਦੇ ਟੀਮ ਦੇ ਸੀਨੀਅਰ ਬੰਦੇ ਹੈਗੇ ਜੇ ਸਰਦਾਰ ਬਲਦੇਵ ਸਿੰਘ ਦੀ ਠੇਕੇਦਾਰ ਦੀ ਟੀਮ ਦੇ। ਤੇ ਇਹਨਾਂ ਨੇ ਇੱਕ ਵਧੀਆ ਕੰਮ ਉਹ ਸਾਹਮਣੇ ਕੀਤਾ, ਤੁਹਾਨੂੰ ਪਹਿਲਾਂ ਵੀ ਦਿਖਾਇਆ ਹੈ। ਤੇ ਹੁਣ ਇਹ ਜੀ ਇੱਕ ਹੋਰ ਇਹਨਾਂ ਦੀ ਟੀਮ ਦੇ ਹੋਣਹਾਰ ਖਿਡਾਰੀ ਜਿਹੜੇ ਕਿ ਨਾਂ ਹੈ ਸਰਦਾਰ ਦਿਆਲ ਸਿੰਘ ਜੀ। ਤੇ ਇਹਨਾਂ ਨੂੰ ਕਿੰਨਾ ਚਿਰ ਹੋ ਗਿਆ ਆਪਾਂ ਨੂੰ ਕੰਮ ਕਰਦਿਆਂ ਜੀ?
ਮੈਂ ਜੀ ਉੱਨੀ ਸੌ ਪਚਾਨਵੇਂ ਦਾ ਹੀ ਇਸ ਕੰਮ 'ਚ।
ਉੱਨੀ ਸੌ ਪਚਾਨਵੇਂ ਦੇ ਲੱਗੇ ਜੀ, ਵੇਖੋ ਕਿੰਨਾ ਐਕਸਪੀਰੀਅੰਸ ਹੋਏਗਾ ਇਹਨਾਂ ਨੂੰ।
ਹਾਂਜੀ।
ਇਹ ਜੀ ਜਿਹੜਾ ਤੁਸੀਂ ਦੇਖ ਰਹੇ ਜੇ ਇਹ ਪਾਈਪ ਦਾ ਕੰਮ ਕੀਤਾ, ਇਹ ਸਾਰਾ ਕੰਮ ਕੀਤਾ ਜੇ ਸਾਡੇ ਭਾਜੀ ਨੇ। ਇਹਨਾਂ ਦਾ ਨਾਂ ਹੈ ਸਰਦਾਰ ਨਰਿੰਦਰ ਸਿੰਘ ਜੀ। ਤੁਹਾਨੂੰ ਸਰਦਾਰ ਜੀ ਕਿੰਨਾ ਚਿਰ ਹੋ ਗਿਆ ਇਲੈਕਟ੍ਰੀਸ਼ਨ ਦਾ ਕੰਮ ਕਰਦਿਆਂ ਨੂੰ?
ਝਬਾਲ ਹੈ। ਹੋ ਚੱਲੇ ਚਾਲੀ ਸਾਲ।
ਚਾਲੀ ਸਾਲ। ਵੇਖੋ ਜੀ ਟੀਮ ਸਾਨੂੰ ਕਿੱਡੀ ਜ਼ਬਰਦਸਤ ਮਿਲੀ ਆ, ਕਿਸੇ ਨੂੰ ਪੰਜਾਹ ਸਾਲ, ਕਿਸੇ ਨੂੰ ਪੈਂਤੀ ਸਾਲ, ਕਿਸੇ ਨੂੰ ਚਾਲੀ ਸਾਲ। ਵਧੀਆ ਐਕਸਪੀਰੀਅੰਸ ਐਂਡ ਸਾਰੇ ਬੰਦੇ ਨੇ। ਇਹਨਾਂ ਨੇ ਸਾਰਾ ਇਲੈਕਟ੍ਰੀਸ਼ਨ ਦਾ ਕੰਮ ਕੀਤਾ ਤੇ ਕਿਸੇ ਨੇ ਇਲੈਕਟ੍ਰੀਸ਼ਨ ਦਾ ਕੰਮ ਕਰਾਉਣਾ ਹੋਵੇ ਤਾਂ ਤੁਹਾਡਾ ਨੰਬਰ ਦੇ ਦਈਏ ਵਿੱਚ?
ਨਾਈਨ ਫੋਰ।
ਨਹੀਂ, ਮੈਂ ਵਿੱਚ ਦੇ ਦਾਂਗਾ, ਥੱਲੇ ਸਕਰੀਨ ਤੇ ਦੇ ਦਾਂਗਾ, ਤੇ ਫਿਰ ਜੇ ਕਿਸੇ ਨੇ ਕਰਾਉਣਾ ਹੋਵੇ ਤੁਹਾਡੇ ਨਾਲ ਕੰਟੈਕਟ ਕਰ ਲੇਗਾ।
ਹਾਂਜੀ, ਚਲੋ।
ਤੇ ਬਾਕੀ ਕੰਮ ਇਹਨਾਂ ਦਾ ਹੋਰ ਵੀ ਇੱਥੇ ਬੜੀਆਂ ਕੋਠੀਆਂ 'ਚ ਇਹਨਾਂ ਨੇ ਕੰਮ ਕੀਤਾ ਤੇ ਇਸ ਤੋਂ ਬਾਅਦ ਵੀ ਤੁਹਾਨੂੰ ਅੱਗੇ ਵੀ ਮਿਲਾਵਾਂਗੇ ਇਹਨਾਂ ਸਾਰਿਆਂ ਦੇ ਨਾਲ। ਹੋਰ ਸਰਦਾਰ ਜੀ?
ਬਹੁਤ ਵਧੀਆ।
ਠੀਕ ਹੈ ਜੀ। ਇਹ ਜੀ ਸਾਰੇ ਕੱਪੜੇ ਵਗੈਰਾ ਚੇਂਜ ਕਰਦੇ ਪਏ ਨੇ, ਆਪਣੀ ਡਰੈਸ ਅਪ ਪੋਜੀਸ਼ਨ 'ਚ ਆ ਰਹੇ ਨੇ ਤਾਂ ਕਿ ਇਹ ਲੰਟਰ ਨੂੰ ਕੰਪਲੀਟ ਕੀਤਾ ਜਾ ਸਕੇ। ਤੇ ਲੰਟਰ ਦੇਖੋ ਜੀ ਤੁਸੀਂ, ਕਾਫੀ ਹਿਊਜ ਲੰਟਰ ਹੈ। ਉੱਪਰਲੇ ਪਿੱਲਰ ਵੀ ਖੜ੍ਹੇ ਕਰ ਦਿੱਤੇ ਗਏ ਨੇ। ਬਸ ਤਿਆਰੀ ਪੂਰੀ ਹੋ ਗਈ ਹੈ, ਹੁਣ ਕੁਛ ਟਾਈਮ 'ਚ ਹੀ ਇਹਨਾਂ ਨੇ ਆਪਣੀ ਕਾਰਵਾਈ ਸ਼ੁਰੂ ਕਰ ਦੇਣੀ ਹੈ। ਲਓ ਜੀ, ਲੰਟਰ ਦੀ ਹੁਣ ਬਸ ਸ਼ੁਰੂਆਤ ਹੋਣ ਜਾ ਰਹੀ ਹੈ ਜਲਦੀ, ਤੇ ਮੌਸਮ ਵੀ ਅੱਜ ਅੱਛਾ ਹੈ। ਤੇ ਬਾਕੀ ਸਾਰਾ ਤੁਹਾਨੂੰ ਵੇਰਵਾ ਪਤਾ ਚੱਲਦਾ ਰਹੇਗਾ ਇੱਥੇ ਕੁੱਲ ਖਰਚਾ ਕਿੰਨਾ ਆਇਆ ਹੈ, ਕੀ ਕੀ ਕਿਹਦੇ ਕਿੰਨਾ ਕਿਸ ਚੀਜ਼ ਦਾ ਲੱਗਾ, ਸੀਮੈਂਟ ਦਾ ਕਿੰਨਾ ਲੱਗਾ, ਰੇਤ ਬਜਰੀ, ਹਰ ਚੀਜ਼ ਦਾ ਵੇਰਵਾ ਤੁਹਾਨੂੰ ਦਿੱਤਾ ਜਾਵੇਗਾ ਤੇ ਨਾਲ ਦੀ ਨਾਲ ਤੁਹਾਨੂੰ ਪੂਰੀ ਅਪਡੇਟ ਦਿੱਤੀ ਜਾਏਗੀ ਲੈਂਟਰ ਪਾਉਣ ਦੇ ਮਾਮਲੇ ਦੇ ਵਿੱਚ।
ਠੀਕ ਹੈ ਜੀ। ਤੇ ਜਿੰਦਾ ਜੀ, ਤੁਹਾਨੂੰ ਕਿੰਨਾ ਚਿਰ ਹੋ ਗਿਆ ਕੰਮ ਕਰਦਿਆਂ ਨੂੰ?
ਹੁਣ ਭਾਈ ਘੱਟ ਤੋਂ ਘੱਟ ਦਸ ਸਾਲ ਹੋ ਗਏ ਜੀ।
ਦਸ ਸਾਲ ਹੋ ਗਏ ਜੀ ਇਹਨਾਂ ਨੂੰ ਕੰਮ ਕਰਦਿਆਂ ਨੂੰ।
ਹਾਂਜੀ।
ਤੇ ਇਹ ਤੁਸੀਂ ਕਿਹਨਾਂ ਨਾਲ ਕੰਮ ਕਰਦੇ ਪਏ ਜੇ?
ਬਲਦੇਵ ਸਿੰਘ ਠੇਕੇਦਾਰ ਨਾਲ।
ਸਰਦਾਰ ਬਲਦੇਵ ਸਿੰਘ ਠੇਕੇਦਾਰ ਨਾਲ ਕੰਮ ਕਰਨ ਦੇ ਜੇ, ਜਿਨ੍ਹਾਂ ਦਾ ਮੈਂ ਨੰਬਰ ਵੇਚ ਦੇ ਦੂੰਗਾ। ਵੇਖੋ, ਇਹਨਾਂ ਦਾ ਇੱਕ ਛੋਟੇ ਤੋਂ ਛੋਟਾ ਜਿਹੜਾ ਵਰਕਰ ਹੈ ਨਾ, ਉਹ ਵੀ ਦਸ ਦਸ ਸਾਲ ਪੁਰਾਣਾ ਹੈ ਤੇ ਟੀਮ ਕਿੰਨੀ ਵਧੀਆ ਹੋਏਗੀ।
ਹਾਂਜੀ।
ਇਹ ਆ ਗਏ ਸਰਦਾਰ ਬਲਦੇਵ ਸਿੰਘ ਜੀ ਠੇਕੇਦਾਰ, ਸਾਰੀ ਜ਼ਿੰਮੇਵਾਰੀ ਅੱਜ ਇਹਨਾਂ ਦੇ ਸਿਰ ਤੇ ਪਾਈ ਹੋਈ ਹੈ। ਹੁਣ ਬਸ ਲੈਂਟਰ ਪਵਾ ਕੇ ਤੇ ਫਿਰ ਇਹਨਾਂ ਨੂੰ ਸੁੱਖ ਦਾ ਸਾਹ ਆਉਣਾ ਹੈ। ਲਓ ਜੀ, ਮਸ਼ੀਨ ਚੱਲ ਪਈ ਹੈ ਜੀ, ਤੇ ਮਸ਼ੀਨ ਚੱਲੇ ਤਾਂ ਮਿੱਠਾ ਨਾ ਸ਼ੁਰੂ ਹੋਵੇ ਤੇ ਇਹ ਵੀ ਕੋਈ ਹੁੰਦੀ ਨਹੀਂ ਹੈ। ਇਸ ਕਰਕੇ ਇਹ ਦੇਖੋ ਜੀ, ਹੁਣ ਇਹਦੇ ਵਿੱਚ ਕੀ ਹੈ, ਹੁਣ ਇਹ ਤੁਹਾਨੂੰ ਦਿਖਾਉਂਦੇ ਹਾਂ ਤੇ ਨਾਲੇ ਉੱਪਰ ਜਾ ਕੇ ਛਕਦੇ ਹਾਂ। ਲਓ ਜੀ, ਤੇ ਲੈਂਟਰ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਬਸ। ਤੇ ਅਸੀਂ ਸੀਮਟ ਯੂਜ਼ ਕਰ ਰਹੇ ਹਾਂ ਅੰਬੂਜਾ, ਅੰਬੂਜਾ ਕਵਚ, ਤੇ ਸਾਡੇ ਕੋਲ ਉਹ ਵੀ ਮੌਜੂਦ ਨੇ। ਤੇ ਸਾਡੇ ਕੋਲ ਮੌਜੂਦ ਨੇ ਰਿਸ਼ਵ ਅਗਰਵਾਲ, ਟੈਕਨੀਕਲ ਇੰਜੀਨੀਅਰ, ਤੇ ਉਹ ਅੰਬੂਜਾ ਸੀਮਟ ਵੱਲੋਂ ਆਏ ਨੇ ਤੇ ਥੋੜ੍ਹਾ ਜਿਹਾ ਆਪਣੇ ਸੀਮਟ ਬਾਰੇ ਦੱਸਣਗੇ। ਤੇ ਲਓ ਜੀ, ਹੋਰ ਰਿਸ਼ਵ ਅਗਰਵਾਲ ਜੀ, ਕਿਸ ਕੀ ਹਾਲ ਚਾਲ ਤੁਹਾਡਾ?
ਨਮਸਕਾਰ ਸਰ, thank you sir ਇੰਨਾ ਰਿਗਾਰਡ ਦੇਣ ਲਈ। ਮੈਂ sir technical engineer Ambuja cements ਤੋਂ ਅੱਜ ਤੁਹਾਡੀ ਸਲੈਬ ਤੇ ਵਿਜ਼ਿਟ ਕਰਨ ਆਇਆ। ਸਰ, ਇਹ ਇੱਕ ਆਪਣਾ ਅੰਬੂਜਾ ਕਵਚ ਜਿਹੜਾ ਪ੍ਰੀਮੀਅਮ ਸੀਮੈਂਟ ਹੈ ਜੀ, ਅਸੀਂ ਸਲੈਬਸ ਲਈ ਰਿਕਮੈਂਡ ਕਰਦੇ ਹਾਂ।
ਹਾਂਜੀ
ਜਿਹੜਾ ਸਲੈਬ ਦੇ ਵਿੱਚ ਫਲੋਰੋਸੈਂਸ ਦੀ ਪ੍ਰੋਬਲਮ ਆਉਂਦੀ ਹੈ, ਜਿਸ ਅਸੀਂ ਪਾਣੀ ਖਿਲਾਰਦੇ ਹਾਂ ਸਲੈਬ ਦੇ ਉੱਤੇ, ਉਹ ਪਾਣੀ ਖਿਲਾਰਨ ਦੇ ਨਾਲ ਕੀ ਹੁੰਦਾ, ਉਹ ਥੋੜ੍ਹਾ ਜਿਹਾ ਪਾਣੀ ਨਾ ਅਬਜ਼ੋਰਬ ਕਰਨੀ ਸ਼ੁਰੂ ਕਰ ਦਿੰਦੀ ਹੈ ਸਲੈਬ, ਜਿਹਦੇ ਨਾਲ ਕੀ ਹੈ ਸਰੀਏ ਨੂੰ ਜੰਗ ਲੱਗਦਾ।
ਹਾਂਜੀ ਹਾਂਜੀ
ਉਸ ਚੀਜ਼ ਨੂੰ ਅਸੀਂ ਪ੍ਰੀਵੈਂਟ ਕਰਨ ਲਈ, ਉਸ ਚੀਜ਼ ਨੂੰ ਅਸੀਂ ਖਤਮ ਕਰਨ ਲਈ ਅਸੀਂ ਸਲੈਬ ਦੇ ਉੱਤੇ ਰਿਕਮੈਂਡ ਕਰਦੇ ਹਾਂ।
ਮਤਲਬ ਇਹ ਸਰੀਏ ਦੇ ਵਿੱਚੋਂ ਮਤਲਬ ਸਰੀਆ ਵੀ ਸੇਫ ਰਹੇਗਾ ਤੇ ਪਾਣੀ ਵੀ ਉੱਪਰ ਨਹੀਂ ਆਏਗਾ ਤੇ ਅੰਦਰ ਵੀ ਨਹੀਂ ਜਾਏਗਾ, ਅੰਦਰ ਵੀ ਨਹੀਂ ਜਾਏਗਾ।
ਪਾਣੀ ਵੀ ਉੱਪਰ ਨਹੀਂ ਆਏਗਾ ਔਰ ਅੰਦਰ ਵੀ ਨਹੀਂ ਜਾਏਗਾ। ਜਿਹੜਾ ਅਸੀਂ ਉਹਦੇ ਪਾਣੀ ਖਿਲਾਰਦੇ ਹਾਂ ਉਹਦੀ ਕਿਊਰਿੰਗ ਪਰਪਸ ਲਈ ਸਲੈਬ ਕਾਸਟ ਕਰਨ ਦੇ ਬਾਅਦ, ਉਹਦੇ ਨਾਲ ਕੀ ਹੈ, ਸਲੈਬ ਦੀ ਟੈਂਡੈਂਸੀ ਹੁੰਦੀ ਹੈ ਉਹ ਪਾਣੀ ਅਬਜ਼ੋਰਬ ਕਰਦੀ ਹੈ। ਜਦੋਂ ਕੰਕਰੀਟ ਪਾਣੀ ਅਬਜ਼ੋਰਬ ਕਰਦਾ, ਉਹਦੇ ਨਾਲ ਉਹਦੀ ਸਟਰੈਂਥ ਘੱਟਦੀ ਹੈ ਸਰੀਏ ਦੀ।
ਠੀਕ ਹੈ ਜੀ, ਠੀਕ ਹੈ। ਹਾਂਜੀ,
ਉਸ ਚੀਜ਼ ਨੂੰ ਪ੍ਰੀਵੈਂਟ ਕਰਨ ਲਈ ਅਸੀਂ ਵਾਟਰ ਰੈਪਲੈਂਟ ਸੀਮੈਂਟ ਰਿਕਮੈਂਡ ਕਰਦੇ ਹਾਂ, ਜੋ ਆਪਣਾ ਅੰਬੂਜਾ ਦਾ ਆਉਂਦਾ, ਅੰਬੂਜਾ ਕਵਚ। ਇਹਦੀ ਸਟਰੈਂਥ ਵੀ ਸਰ ਜ਼ਿਆਦਾ ਹੈ, ਮੋਰ ਕੋਹੈਸਿਵ ਹੈ ਅਤੇ ਅੱਛੀ ਫਾਈਨੈਂਸ ਪ੍ਰੋਵਾਈਡ ਕਰਦਾ ਸਰ, ਇਸ ਲਈ ਅਸੀਂ ਇਹ ਰਿਕਮੈਂਡ ਕਰਦੇ ਹਾਂ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਸਰ, ਹੋਰ।
ਤੇ ਮਜੇ ਸ਼ੁਰੂ ਨਹੀਂ ਹੋਇਆ ਤੇ ਖਾਣ ਪੀਣ ਦਾ ਪ੍ਰੋਗਰਾਮ ਪਹਿਲਾਂ ਚੱਲ ਪਿਆ। ਇਹ ਹੁਣ ਰੋਟੀ ਖਾਣਗੇ, ਫਿਰ ਉਸ ਤੋਂ ਬਾਅਦ ਨਵੇਂ ਸਿਰੇ ਤੋਂ ਸ਼ੁਰੂ ਕੀਤਾ ਜਾਏਗਾ ਕੰਮ। ਦੇਖੋ ਜੀ, ਵੀਰ ਹੁਣ ਬੂਟ ਪਾਏਗਾ ਇਹ ਵਾਲਾ, ਤੇ ਬੜਾ ਮੁਸ਼ਕਲ ਭਰਿਆ ਕੰਮ ਹੈ ਵੈਸੇ ਤਾਂ ਇਹ, ਪਰ ਫਿਰ ਵੀ ਵੇਖੋ ਕਰਨਾ ਪੈਂਦਾ ਹੈ। ਸ਼ੁਰੂਆਤ ਹੋ ਗਈ ਹੈ ਬਸ, ਹੁਣ ਮਸ਼ੀਨ ਚੱਲ ਪਈ ਹੈ ਬਸ, ਜਿਸ ਤਰ੍ਹਾਂ ਹੀ ਹੈ ਹੁਣ। ਲਓ ਜੀ, ਮਸ਼ੀਨ ਤੋਂ ਲਓ ਜੀ, ਪਹਿਲੀ ਟਰਾਲੀ ਜਾ ਰਹੀ ਹੈ ਆਪਣੇ ਡੈਸਟੀਨੇਸ਼ਨ ਦੇ ਉੱਤੇ। ਇਹ ਸਾਡੇ ਇੰਜੀਨੀਅਰ ਸਾਹਿਬ ਵੀ ਆ ਗਏ ਨੇ ਦੂਸਰੇ। ਤੁਹਾਨੂੰ ਵੀ ਜੀ, ਤੁਹਾਨੂੰ ਮੁਬਾਰਕਾਂ ਜੀ। ਲਓ ਜੀ, ਇਹ ਵੇਖੋ ਜੀ, ਇਹ ਲਓ ਜੀ, ਜੈ ਠਾਕੁਰ ਜੀ ਮਹਾਰਾਜ ਕੀ ਜੈ ਜੈਕਾਰ ਹੋ, ਜੈ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਕੀ। ਲਓ ਜੀ, ਇਹ
ਜਿਹੜਾ ਮਰਵਾਈਆ ਜ਼ਿਆਦਾ ਮਾਲ ਨਾ ਹੋਵੇ ਨਾ, ਉਹਨੇ ਕਹੀ ਜਾਵੇ ਆਹ ਮਾਲ ਵਧੀਆ ਹੋਵੇ, ਪਾਣੀ ਭਾਵੇਂ ਬੇਸ਼ੱਕ ਦੀ ਮਾਸਾ ਘੱਟ ਪੈ ਜੇ, ਬੋਲ ਪੂਰਾ ਵਧੀਆ ਮਾਲ ਆਵੇ, ਪੂਰਾ ਮਾਲ ਨਿਕਲਿਆ ਜਾਵੇ।
ਆ ਅੱਜ ਹੁਣ ਮੂੰਹ ਮਿੱਠਾ ਕਰਾਇਆ ਜਾ ਰਿਹਾ ਜੀ।
ਬਾਬਾ ਜੀ ਬਹੁਤ ਬਹੁਤ ਭਾਜੀ,
ਬਾਜੀ ਮੁਬਾਰਕਾਂ ਹੋਣ ਤੁਹਾਨੂੰ ਜੀ, ਤੁਹਾਨੂੰ ਵੱਡਿਆਂ ਨੂੰ ਪਹਿਲਾਂ, ਭਰਾਵਾਂ ਨੂੰ ਪਹਿਲਾਂ।
ਬਹੁਤ ਬਹੁਤ ਮੁਬਾਰਕਾਂ ਜੀ। ਕਰੋ ਜੀ, ਕਰੋ ਮਿੱਠਾ ਮੂੰਹ ਕਰੋ।
ਆਓ ਜੀ, ਨਹੀਂ ਕੋਈ ਨਹੀਂ,
ਲਿਆਓ ਮੈਨੂੰ ਫੜਾ ਦਿਓ, ਤੁਸੀਂ ਕਰੋ ਮਿੱਠਾ ਮੂੰਹ, ਮੈਂ ਬਣਾਵਾਂ। ਫੜੋ ਜੀ, ਫੜੋ ਮਹਾਰਾਜ, ਛਕੋ ਛਕੋ ਛਕੋ।
ਗੁਰੂ ਮਹਾਰਾਜ ਕਿਰਪਾ ਕਰੇ ਮਹਾਰਾਜ, ਬੁੜੀ ਸਾਹਿਬ ਵਾਲਿਆ ਚੜ੍ਹਦੀਆਂ ਕਲਾ।
ਖਾਓ। ਤੁਹਾਨੂੰ ਵੀ ਜੀ।
ਬਹੁਤ ਬਹੁਤ ਮੁਬਾਰਕਾਂ ਮਹਾਰਾਜ, ਸ਼ੁਕਰ ਹੈ ਪ੍ਰਭੂ ਦਾ।
ਉਹ ਦੇਖੋ
ਇੱਧਰ ਆ ਜਾਓ, ਇੱਧਰ ਇੱਧਰ ਆ ਜਾਓ।
ਬਸ
ਸਹਾਇਤਾ ਕਰਨੀ ਆਣੀ।
ਹਾਂ,
ਇਹ ਹੈ ਜੀ ਮੇਨ ਸਾਡੇ ਮਹਾਂਪੁਰਖ ਜਿਨ੍ਹਾਂ ਨੇ lanter ਪਾਉਣਾ ਹੈ। ਬਾਬਿਓ ਕੀ ਨਾਂ ਜੀ ਆਪਣਾ?
ਵੀਰ ਸਿੰਘ ਜੀ।
ਵੀਰ ਸਿੰਘ ਜੀ। ਕਿੰਨੇ ਸਾਲ ਹੋ ਗਏ ਤੁਹਾਨੂੰ lanter ਪਾਉਂਦਿਆਂ ਨੂੰ? ਇਸ ਤਰ੍ਹਾਂ
ਸਾਨੂੰ ਤੇ ਬਾਊ ਜੀ ਇਹ ਹੋ ਗਏ ਨੇ ਆ ਤੀਹ ਕੁ ਸਾਲ ਹੋ ਹੀ ਗਏ ਆ।
ਤੀਹ ਸਾਲ।
ਹੂੰ।
ਤੀਹ ਸਾਲ ਦਾ ਐਕਸਪੀਰੀਅੰਸ ਜੀ ਇਹਨਾਂ ਨੂੰ।
ਵਾਹ ਜੀ ਵਾਹ। ਹਰ ਇੱਕ ਨੂੰ ਇੱਥੇ ਸਾਰੇ ਤੀਹ ਚਾਲੀ ਸਾਲ ਤੋਂ ਘੱਟ ਕੋਈ ਵੀ ਨਹੀਂ ਹੈਗਾ ਵੇਖਿਆ ਮੈਂ, ਸਾਰਿਆਂ ਨੂੰ ਇਸ ਤਰ੍ਹਾਂ ਇੰਨਾ ਮੇਨ ਮੇਨ ਐਕਸਪੀਰੀਅੰਸ ਇਸ ਤਰ੍ਹਾਂ ਹੀ ਹੈਗਾ ਜੀ।
ਨਾ ਭਾਈ ਜੀ, ਉਹ ਬਾਊ ਜੀ ਉਦੋਂ ਦੇ ਪੰਜ ਰੁਪਈਏ ਦਿਹਾੜੀ ਜਦੋਂ ਦੇ ਇਹ ਕੰਮ 'ਤੇ ਅਸੀਂ ਪਏ, ਚਾਰ ਪੰਜ ਰੁਪਈਏ ਦੇ।
ਲਓ ਜੀ, ਪੰਜ ਰੁਪਏ ਦਿਹਾੜੀ ਸੀ ਜਦੋਂ ਦਾ ਤੁਸੀਂ ਸ਼ੁਰੂਆਤ ਕੀਤੀ ਹੈ, ਤੇ ਅੱਜ
ਹਾਂ ਹਾਂ, ਹਾਂਜੀ ਹਾਂਜੀ। ਅੱਜ ਵੇਖ ਲਓ ਹੁਣ ਤੇ ਛੇ ਸੌ ਰੁਪਈਆ ਲੈਣ ਡੇ, ਸੱਤ ਸੌ ਵੀ ਲੈਣ ਡੇ ਜੀ।
ਆਹ ਦੇਖੋ ਅੱਠ ਸੌ ਰੁਪਇਆ ਦਿਹਾੜੀ ਹੋ ਗਈ।
ਹਾਂਜੀ ਹਾਂ।
ਤੇ ਇਹ ਜੀ ਸਰਦਾਰ ਵੀਰ ਸਿੰਘ ਜੀ, ਤੇ ਜਿਨ੍ਹਾਂ ਨੇ ਇਸ lanter ਦਾ ਸ਼ੁਰੂਆਤ ਕੀਤੀ ਹੈ, ਤੇ ਇਹਨਾਂ ਦੀ ਸਾਰੀ ਟੀਮ ਲੱਗੀ ਹੋਈ ਹੈ ਇਹ ਕਰਨ ਦੇ ਉੱਤੇ। ਇਹ ਜਾ ਰਹੀ ਜੀ ਟਰਾਲੀ ਜਿਹੜੀ ਸਿੱਧੀ ਜਾ ਕੇ ਤੇ ਜਾਏਗੀ। ਇਹ ਦੇਖੋ ਜੀ, ਇਹ ਲੱਗਾ ਰਿਹਾ ਵਾਈਬ੍ਰੇਟਰ। ਆਵੇ ਹਲੋ ਫੜੋ, ਚਲੋ ਜੀ। ਲਓ ਜੀ, ਇਹਦੇ ਹੁਣ ਉੱਤੇ ਗਰਮਾਲਾ ਲੱਗ ਰਿਹਾ, ਇਹਦੇ ਨਾਲ ਇਹ ਬਿਲਕੁਲ ਪਲੇਨ ਟੂ ਪਲੇਨ ਹੁੰਦਾ ਜਾਏਗਾ। ਲਓ ਜੀ, ਤੇ ਇਹ lanter ਦਾ ਇੰਨਾ ਕੰਮ ਹੋ ਗਿਆ, ਲਗਭਗ ਅੱਧੇ ਦੇ ਕਰੀਬ ਕਰੀਬ। ਇੱਧਰ ਪੈ ਰਿਹਾ ਹੈ। ਲਓ ਜੀ, ਸੂਰਜ ਵੀ ਛੁਪ ਗਿਆ ਜੇ ਤੇ ਟਾਈਮ ਹੋ ਗਿਆ ਜੇ ਪੰਜ ਵਜੇ ਦੇ ਲਾਗੇ ਬੰਨੇ ਦਾ। ਤੇ lanter ਵੀ ਸਾਡਾ ਆਹ ਦੇਖੋ ਜੀ, ਇੱਕ ਪੁਆਇੰਟ ਹੋਰ ਤਾਂ ਚੜਾ।
lanter ਹੀ ਪੈ ਗਿਆ।
ਲਓ ਜੀ, lanter ਬਸ ਨੱਬੇ ਪੈਸੇ ਪੈ ਗਿਆ, ਪਚਾਨਵੇਂ ਪੈਸੇ,
ਆ ਬੰਦ ਕਰਾਈਏ ਇੱਕ ਮਿੰਟ, ਕੀ ਕਰਨਾ ਜੋ ਆਓ ਉਹਨੂੰ ਖਿੱਚੋ, ਉਹਨੂੰ ਬੰਨੋ, ਮਾਲ ਨੂੰ ਥੱਲੇ ਲੈ ਜਾਓ ਨਾ। ਇਹ ਬੰਦ ਕਰਵਾ ਲਾ ਇੱਕ ਮਿੰਟ ਜੁੱਟ।
ਪੰਜ ਪਰਸੈਂਟ ਰਹਿ ਗਿਆ।
ਛੇਤੀ ਕੱਢ।
ਏਸੀਆਂ ਉਹਦੇ ਚ ਬਾਹਰ ਪਈਆਂ ਸੀ ਉਹ ਕਮਰੇ ਦੇ ਵਿੱਚ, ਏਸੀ ਵੀ ਥੋੜਾ ਵੀ। ਹਾਂ, ਗੇਟ ਦੇ ਨਾਲ ਹੀ।